ਹੋ ਦਸਵਾਂ ਗੁਰੂ ਜੋ ਇਕੱਠ ਕਰੇ ਭਾਰੀ ਐ ਵਿੱਚ ਅਨੰਦਪੁਰ ਜੀ। ਖਾਲਸਾ ਪੰਥ ਸਾਜਣੇ ਦੀ ਤਿਆਰੀ ਏ ਜੋ ਕਰਨ ਗੁਰੂ ਜੀ। ਕਰਕੇ ਤਿਆਰੀ ਆਜੋ ਸਾਰੇ ਚੱਲ ਕੇ ਹੁਕਮ ਸੁਣਾਉਣ ਜੀ। ਆਨੰਦਪੁਰੀ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਆਨੰਦਪੁਰੀ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਏਕਮ ਵਿਸਾਖੀ ਵਾਲਾ ਦਿਨ ਧਰਤਾ ਆਪ ਮਹਾਰਾਜ ਜੀ। ਖਾਲਸੇ ਨੂੰ ਸਾਜਣੇ ਦੀ ਤਿਆਰੀ ਕਰਦਾ ਤੇ ਸਵਾਰੋ ਕਾਜ ਜੀ। ਦੂਰੋਂ ਦੂਰੋਂ ਚਿੱਠੀਆਂ ਸਰਬ ਘੱਲ ਕੇ ਖਬਰਾਂ ਪਹੁੰਚਾਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਜੰਗੀ ਹਥਿਆਰਾਂ ਦੀ ਹੈ ਸਾਨੂੰ ਲੋੜ ਜੀ, ਹੁਕਮ ਸੁਣਾਵਦਾ। ਹਾਥੀ ਘੋੜਿਆਂ ਨੂੰ ਲਿਆਵਣਾ ਹੈ ਕੱਲ ਜੋੜ ਜੀ, ਗੁਰੂ ਮੰਗਵਾਵਦਾ। ਸੰਗਤਾਂ ਤੁਰਨ ਆਪਸ ਚ ਰਲ ਕੇ, ਸੰਗਤਾਂ ਤੁਰਨ ਆਪਸ ਚ ਰਲ ਕੇ ਸ਼ਬਦਾਂ ਨੂੰ ਗਾਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਸੰਗਤ ਜੋ ਆਈ ਕਾਬਲ ਕੰਧਾਰ ਦੀ ਚਾਨਣੀ ਲਿਆਈ ਐ। ਦੂਰ ਦੂਰ ਜਿਸ ਦੀ ਚਮਕ ਮਾਰਦੀ ਹੁੰਦੀ ਰੋਸ਼ਨਾਈ ਐ। ਕਈ ਸਿੱਖ ਘੋੜੇ ਲੈ ਕੇ ਤੁਰੇ ਕੱਲ੍ਹ ਦੇ ਖੁਸ਼ੀਆਂ ਮਨਾਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਲਹਿਣਾ ਰਾਜਾ ਰਾਏ ਦਾ ਪੁੱਤਰ ਜਾਣ ਜੀ, ਸੂਬੇ ਜੋ ਅਸਾਮ ਦਾ। ਉਸ ਦਾ ਪੁੱਤਰ ਰਤਨ ਰਾਏ ਜਾਣ ਜੋ ਜੀ ਦੀਦਾਰ ਪਾਵਦਾ। ਹਾਥੀ ਘੋੜੇ ਸ਼ਸਤਰ ਗੁਰਾਂ ਦੇ ਚੱਲ ਕੇ, ਹਾਥੀ ਘੋੜੇ ਸ਼ਸਤਰ ਗੁਰਾਂ ਦੇ ਵੱਲ ਦੇ ਰਤਨ ਲਿਆਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਪੈ ਗਿਆ ਕਲਾ ਦਾ ਰੌਲਾ ਸਾਰੇ ਦੇਸ ਜੀ, ਕਈਆਂ ਨੇ ਉਚਾਰਿਆ। ਦੇਵੇਗਾ ਭੰਡਾਰਾ ਗੁਰੂ ਦਸਮੇਸ਼ ਜੀ, ਕਰ ਲੋ ਤਿਆਰੀਆਂ। ਆਉਣਾ ਨੀ ਕੜਾਹ ਦੇ ਛਕੇ ਬਿਨਾਂ ਹੱਲ ਕੇ ਮਤੇ ਨੂੰ ਪਕਾਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਅਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ।
ਆਨੰਦਪੁਰ ਵਿੱਚ ਇਕੱਠ ਹੋਇਆ ਭਾਰੀ ਏ ਜੀ ਦੀਦਾਰ ਪਾਣੇ ਨੂੰ। ਲੱਖਾਂ ਦੇ ਸਮਾਨ ਜੁੜੇ ਨਰ ਨਾਰੀ ਏ, ਜਾਣਦੇ ਨੀ ਭਾਣੇ ਨੂੰ। ਗਿਆਨੀ ਹਰੀ ਸਿੰਘ ਬਿਰਤੀ ਨੂੰ ਠੱਲ ਕੇ ਘਣੇ ਦੁੱਖ ਪਾਉਣ ਜੀ। ਆਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ। ਆਨੰਦਪੁਰ ਵਿੱਚ ਸੰਗਤਾਂ ਜੋ ਚੱਲ ਕੇ ਦੂਰੋਂ ਦੂਰੋਂ ਆਉਣ ਜੀ।